ਜੇ ਮੈਂ ਲੋਕਾਂ ਨਾਲ ਠੱਗੀ ਮਾਰੀ ਹੈ, ਕਿਸੇ ਨੂੰ ਕੋਈ ਲਾਲਚ ਦਿੱਤਾ ਹੈ, ਤਾਂ ਮੇਰੀ ਸੀਬੀਆਈ ਕੋਲ ਇਨਕੁਆਇਰੀ ਕਰਾਈ ਜਾਏ। ਜੇ ਮੈਂ ਪਬਲਿਕ ਲਾਈਫ ਦੇ ਵਿੱਚ ਇੱਕ ਪੈਸਾ ਵੀ ਮੇਰੇ ਵੱਲ ਨਿਕਲੇਗਾ ਤਾਂ ਮੈਨੂੰ ਟੰਗ ਦਿੱਤਾ ਜਾਏ। ਅੱਗੇ ਪਾਰਟੀ ਤੇ ਇਲਜ਼ਾਮ ਲੱਗਦਾ ਸੀ ਤੇ ਪਾਰਟੀ ਵਾਲੇ ਉਹਨੂੰ ਡਿਫੈਂਡ ਕਰਦੇ ਸੀ। ਹੁਣ ਪਾਰਟੀ ਮੈਨੂੰ ਫਸਾ ਰਹੀ ਹੈ ਤੇ ਜਿਹੜੇ ਮੇਰੇ ਵਿਰੋਧੀ ਸੀ ਉਹ ਮੈਨੂੰ ਡਿਫੈਂਡ ਕਰ ਰਹੇ ਆ। ਭਈ ਜਿਹੜਾ ਪਾਵਰ ਪਲੇਟਫਾਰਮ ਆ, ਜਿਹੜਾ ਪਾਵਰ ਸੈਂਟਰ ਹੈ, ਉਹ ਦੁਰਗੇਸ਼ ਹੈ। ਇਹਨੇ ਟਿਕਟਾਂ ਵੰਡ ਰਿਹਾ, ਇਹੀ ਸਾਰੇ ਬੰਦਿਆਂ ਨੂੰ ਜੁਆਇਨ ਕਰਾ ਰਿਹਾ, ਇਹੀ ਸਾਰੇ ਅਹੁਦੇ ਵੰਡ ਰਿਹਾ। ਜੇ ਇਹ ਚਾਹੇਗਾ ਤੇ ਏਕਤਾ ਹੋ ਸਕਦੀ ਹੈ, ਜੇ ਇਹ ਚਾਹੇਗਾ ਤਾਂ, ਨਾ ਚਾਹੇਗਾ ਤਾਂ ਨਹੀਂ ਏਕਤਾ ਹੋ ਸਕਦੀ। ਜਿਹੜਾ ਟਾਈਟਲ ਪੇਜ ਬਣਾਇਆ ਗਿਆ ਹੈ, ਇਹ ਤੁਹਾਨੂੰ ਦਿਖਾਇਆ ਨਹੀਂ ਗਿਆ? ਤੁਸੀਂ ਪਾਰਟੀ ਦੇ ਕਨਵੀਨਰ ਹੋ ਤੇ ਮੈਂ ਸੱਚ ਬੋਲਿਆ ਵੀ ਮੈਂ ਉਹ ਨਹੀਂ ਦੇਖਿਆ। ਮੈਂ ਕਿਹਾ ਮੈਨੂੰ ਅਕਾਲ ਤਖਤ ਦੇ ਜਥੇਦਾਰ ਨੇ ਸੱਦ ਕੇ ਸਿੱਖੀ ਚੋਂ ਖਾਰਜ ਕਰ ਦੇਣਾ ਸੀ। ਤੇ ਮਾਨਯੋਗ ਕੇਜਰੀਵਾਲ ਸਾਹਿਬ ਪਤਾ ਕੀ ਕਹਿੰਦੇ ਆ? ਕਹਿੰਦੇ, "अगर आपको सिक्खी से निकाल देते तो क्या होता?" ਜੇ ਇੱਕ ਕਨਵੀਨਰ ਆਪਣੀ ਪਾਰਟੀ ਦੇ ਡਿਪਟੀ ਚੀਫ ਮਿਨਿਸਟਰ ਨੂੰ ਮਿਲ ਜਾਂਦਾ ਹੈ ਤੇ ਜੇ ਉਹਦੀ ਵੀ ਰਿਕਾਰਡਿੰਗ ਹੁੰਦੀ ਹੈ ਤੇ ਮੈਂ ਕਹਿੰਦਾ ਇਹਦੇ ਨਾਲੋਂ ਬਦਕਿਸਮਤੀ ਵਾਲੀ ਗੱਲ ਹੀ ਕੋਈ ਨਹੀਂ ਹੈ। ਮੈਨੂੰ ਨਹੀਂ ਪਤਾ ਹੈ ਇਹ ਡਿਪਟੀ ਚੀਫ ਮਿਨਿਸਟਰ ਨੇ ਕਿਹਾ ਜਾਂ ਨਹੀਂ ਕਿਹਾ, ਪਰ ਜੇ ਕਿਹਾ ਤੇ ਇਹ ਡਿਪਟੀ ਚੀਫ ਮਿਨਿਸਟਰ ਦਾ ਕਿਰਦਾਰ ਨਹੀਂ ਗਾ, ਇਹ ਤਾਂ ਫਿਰ ਜਸੂਸਾਂ ਵਾਲਾ ਕੰਮ ਹੈ। ਕਾਹਦੇ ਲਈ ਅਸੀਂ ਬੈਠੇ ਸੀ? ਸਾਨੂੰ ਪੁੱਛਦੇ, ਕਰਦੇ ਆਪਦੀ ਮਰਜ਼ੀ। ਮੇਰੀ ਤਾਂ ਕੋਈ ਔਕਾਤ ਨਹੀਂ, ਮੈਂ ਤਾਂ ਪੀਏਸੀ ਦਾ ਮੈਂਬਰ ਨਹੀਂ ਹੈ, ਫਾਈਨਲ ਇਹ ਕਰਦੇ ਆ, ਪਰ ਸਲਾਹ ਤਾਂ ਲੈਂਦੇ ਕਿਸੇ ਦੀ, ਪਾਰਦਰਸ਼ੀ ਕਰਦੇ ਸਾਰਾ ਕੁਝ। ਟਿਕਟਾਂ ਦੀ ਵੰਡ ਤਾਂ ਲਗਭਗ ਪਹਿਲਾਂ ਹੀ ਹੋਈ ਹੋਈ ਸੀ ਵੀਰ ਜੀ। ਇਹ ਲੱਖ 2 ਲੱਖ ਦੀਆਂ ਗੱਲਾਂ ਕਰਦੇ ਸੀ, ਉੱਥੇ ਤਾਂ 2-2 ਕਰੋੜ ਦੀਆਂ ਗੱਲਾਂ ਹੋਈਆਂ ਹੋਈਆਂ ਨੇ। ਮੈਨੂੰ ਇਹ ਜਾਪਦਾ ਕਿ ਜਿਹੜੀਆਂ ਟਿਕਟਾਂ ਵਾਲੀ ਕਹਾਣੀ ਹੈ ਨਾ, ਇਹ ਮੈਨੂੰ ਜਾਪਦਾ ਵੀ ਸਾਰੇ ਸਰਕਾਰ ਵਾਲੇ ਨਾਲ ਰਲੇ ਆ ਵੀ ਕੈਂਡੀਡੇਟ ਮਾੜੇ ਦਿਆਂਗੇ, ਕਿਉਂਕਿ ਜਿਹੜੇ 32 ਕੈਂਡੀਡੇਟ ਦਿੱਤੇ ਆ, 25 ਕੈਂਡੀਡੇਟਾਂ ਦੇ ਉਲਟ ਰਿਵੋਲਟ ਹੋਇਆ ਹੋਇਆ। ਇਹ ਕਿਹਦੀ ਮਦਦ ਆ? ਇਹ ਨੈਸ਼ਨਲ ਲੈਵਲ ਤੇ ਤਾਂ ਰੱਖਦੇ ਹੋਣਗੇ, ਸਟੇਟ ਨੂੰ ਮੈਂ ਤੁਹਾਨੂੰ ਪਹਿਲਾਂ ਕਨਫੈਸ ਕੀਤਾ ਕਿ ਕੋਈ ਟ੍ਰੈਜਰਰ ਨਹੀਂ ਗਾ, ਕੋਈ ਸਾਡਾ ਫੰਡ ਨਹੀਂ ਗਾ, ਕੋਈ ਦਿੱਲੀ ਵਾਲੇ ਫੰਡ ਚੋਂ ਸਾਨੂੰ ਹਿੱਸਾ ਨਹੀਂ ਦਿੱਤਾ। ਅਸੀਂ 20 ਲੱਖ ਰੁਪਈਆ ਮੈਂ ਆਪ ਉੱਥੇ ਦੇ ਕੇ ਆਇਆ ਸੀ, Punjab ਚੋਂ 80 ਲੱਖ ਰੁਪਈਆ ਗਿਆ ਸੀ। ਪਾਰਟੀਆਂ ਦਾ ਕੰਮ ਇਹ ਹੁੰਦਾ, ਜਦੋਂ ਪੈਸਾ ਸੈਂਟਰਲ ਪੂਲ 'ਚ ਜਾਂਦਾ, ਉਹਦਾ ਪੈਸਾ ਕੁਝ ਸਟੇਟਾਂ ਨੂੰ ਮਿਲਦਾ, ਕੁਝ ਜ਼ਿਲ੍ਹਿਆਂ ਨੂੰ ਮਿਲਦਾ। ਉਹ ਇਸ ਪਾਰਟੀ ਦੇ ਵਿੱਚ।